ਪੂਰੀ ਦੁਨੀਆ ਦੇ ਵਿੱਚ ਅੱਜ ਭਗਵਾਨ ਸ਼ਿਵ ਦੀ ਆਰਾਧਨਾ ਕੀਤੀ ਜਾ ਰਹੀ ਹੈ। ਸੋ ਮਾਨਿਅਤਾ ਹੈ ਕਿ ਅੱਜ ਦੇ ਦਿਨ ਭਗਵਾਨ ਸ਼ਿਵ ਅਤੇ ਮਾਂ ਪਾਰਵਤੀ ਦਾ ਜੋ ਕਿ ਅ, ਵਿਆਹ ਹੋਇਆ ਸੀ ਔਰ ਇਸ ਅ, ਜੋ ਅ, ਜੋ ਪੂਜਾ ਨੂੰ ਇਸ ਦਿਨ ਦੀ ਅ, ਕਰਨ ਦੇ ਲਈ ਭਾਰੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਆ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਸਵੇਰ ਦਾ ਸਮਾਂ ਹੈ ਔਰ ਅ, ਜੋ ਕਿ ਕਤਾਰਾਂ ਨੇ ਰਾਤ ਤੋਂ ਹੀ ਇਸੇ ਤਰੀਕੇ ਦੇ ਨਾਲ ਬਣੀਆਂ ਹੋਈਆਂ ਨੇ ਔਰ ਅ, ਲੋਕ ਨੇ ਜੋ ਕਿ ਸਵੇਰ ਤੋਂ ਹੀ ਇੱਥੇ ਆਣੇ ਸ਼ੁਰੂ ਹੋ ਚੁੱਕੇ ਵਾ ਔਰ ਅ, ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਲੁਧਿਆਣਾ ਦੇ ਅ, ਮੰਦਿਰ ਦੀਆਂ। ਔਰ ਅ, ਸੰਗਲਾ ਸ਼ਿਵਾਲੇ ਇਹ ਮੰਦਿਰ ਵੈ। ਇਸ ਮੰਦਿਰ ਦੇ ਵਿੱਚ ਮਾਨਿਅਤਾ ਵੈ ਕਿ ਜਿਹੜਾ ਵੀ ਮੱਥਾ ਟੇਕਣ ਆਂਦਾ ਵੈ, ਉੱਤੇ ਕਿਰਪਾ ਵੈ ਜੋ ਕਿ ਭਗਵਾਨ ਸ਼ਿਵ ਦੀ ਹਮੇਸ਼ਾ ਬਣੀ ਰਹਿੰਦੀ ਹੈ। ਔਰ ਭਾਰੀ ਗਿਣਤੀ ਦੇ ਵਿੱਚ ਸ਼ਰਧਾਲੂ ਨੇ ਅੱਜ ਇੱਥੇ ਮੌਜੂਦ ਨੇ। ਕਤਾਰਾਂ ਦੇਖ ਸਕਦੇ ਹੋ ਸ਼ਰਧਾਲੂਆਂ ਦੀਆਂ ਕਿੰਨੀਆਂ ਲੰਬੀਆਂ ਲੱਗੀਆਂ ਹੋਈਆਂ ਨੇ। ਭਾਰੀ ਸੰਖਿਆ ਦੇ ਵਿੱਚ ਸ਼ਰਧਾਲੂ ਇੱਥੇ ਮੌਜੂਦ ਨੇ ਔਰ ਅ, ਜੋ ਇੱਥੇ ਨਤਮਸਤਕ ਹੋਣ ਦੇ ਲਈ ਆਏ ਨੇ। ਮਾਨਿਅਤਾ ਹੈ ਕਿ ਅ, ਜਿਹੜੇ ਲੋਕ ਨੇ ਮੱਥਾ ਟੇਕਦੇ ਨੇ ਅੱਜ ਦੇ ਦਿਨ, ਜੋ ਭਗਵਾਨ ਸ਼ਿਵ ਨੂੰ ਜਲ ਅਰਪਿਤ ਕਰਦੇ ਨੇ, ਅੱਜ ਦੇ ਦਿਨ ਭਗਵਾਨ ਸ਼ਿਵ ਦੀ ਆਰਾਧਨਾ ਕਰਦੇ ਨੇ ਔਰ ਅੱਜ ਦੇ ਦਿਨ ਜਿਹੜੇ ਸ਼ਰਧਾਲੂ ਨੇ ਜੋ ਕਿ ਅ, ਜੋ ਜਲ ਚੜਾਉਂਦੇ ਨੇ, ਦੁੱਧ ਚੜਾਉਂਦੇ ਨੇ, ਇਸ ਦੇ ਨਾਲ ਨਾਲ ਜੋ ਕਿ ਵੱਖ-ਵੱਖ ਤਰ੍ਹਾਂ ਦੇ ਜੋ ਪੁਸ਼ਪ ਨੇ ਜੋ ਕਿ ਅ, ਚੜਾਉਂਦੇ ਨੇ, ਉਹਨਾਂ ਦੀ ਹਰ ਮਨੋਕਾਮਨਾ ਇੱਥੇ ਪੂਰੀ ਹੁੰਦੀ ਹੈ। ਔਰ ਇਹ ਕਤਾਰਾਂ ਨੇ ਇਸ ਵਕਤ ਮੰਦਿਰ ਦੇ ਸ਼ਿਵਾਲੇ ਦੇ ਬਾਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਕਿੰਨੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਹੱਥਾਂ ਦੇ ਵਿੱਚ ਅ, ਜੋ ਫੁੱਲ ਫੜੇ ਹੋਏ ਨੇ, ਇਸ ਦੇ ਨਾਲ ਨਾਲ ਜਲ ਵੈ, ਦੁੱਧ ਵੈ, ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਜੋ ਅਰਪਿਤ ਕੀਤੀਆਂ ਜਾਂਦੀਆਂ ਨੇ, ਉਹ ਸਾਰੀਆਂ ਹੀ ਇੱਥੇ ਅ, ਜੋ ਕਿ ਲੋਕ ਅ, ਉਡੀਕ ਦੇ ਵਿੱਚ ਕਤਾਰਾਂ ਦੇ ਵਿੱਚ ਖੜੇ ਨੇ। ਛੋਟੇ ਬੱਚੇ ਹੋਣ, ਬਜ਼ੁਰਗ ਹੋਣ, ਵੱਡੇ ਹੋਣ, ਭੈਣ ਹੋਣ, ਭਰਾ ਹੋਣ, ਸਾਰੇ ਹੀ ਇੱਥੇ ਖੜੇ ਨੇ ਔਰ ਨਤਮਸਤਕ ਹੋ ਰਹੇ ਨੇ। ਔਰ ਦੇਖ ਸਕਦੇ ਹੋ ਕਿ ਅ, ਜੋ ਸੰਖਿਆ ਵੈ ਇਸ ਵਕਤ ਲਗਾਤਾਰ ਵੱਧਦੀ ਜਾ ਰਹੀ ਹੈ। ਤਕਰੀਬਨ ਦੇਰ ਰਾਤ ਤੋਂ ਹੀ ਇਸੇ ਤਰੀਕੇ ਦੇ ਜੋ ਕਿ ਅਲੌਕਿਕ ਦ੍ਰਿਸ਼ ਨੇ ਇੱਥੇ ਬਣੇ ਹੋਏ ਨੇ ਔਰ ਇਹਨਾਂ ਅਲੌਕਿਕ ਦ੍ਰਿਸ਼ ਅੰਦਰ ਦੇ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਅੰਦਰ ਬਹੁਤ ਜ਼ਿਆਦਾ ਅ, ਜੋ ਕਹਿ ਸਕਦੇ ਹਾਂ ਕਿ ਮੰਤਰਮੁਗਧ ਕਰ ਦੇਣ ਵਾਲੀਆਂ ਤਸਵੀਰਾਂ ਨੇ, ਅਜਿਹੀਆਂ ਤਸਵੀਰਾਂ ਜੋ ਕਿ ਤੁਹਾਡੀ ਆਤਮਾ ਨੂੰ, ਰੂਹ ਨੂੰ ਸ਼ਾਂਤੀ ਪ੍ਰਦਾਨ ਕਰਨਗੇ, ਕਿਉਂਕਿ ਅੱਜ ਸ਼ਿਵਰਾਤਰੀ ਦਾ ਮਹਾਪਰਵ ਹੈ। mahashivratri ਦੇ ਇਸ ਮਹਾਪਰਵ ਤੇ ਸੰਗਤਾਂ ਨੇ ਜੋ ਕਿ ਨਤਮਸਤਕ ਹੋ ਰਹੀਆਂ ਨੇ ਭਗਵਾਨ ਸ਼ਿਵ ਦੀ ਆਰਾਧਨਾ ਦੇ ਲਈ ਔਰ ਅੰਦਰ ਜੋ ਆਰਾਧਨਾ ਕੀਤੀ ਜਾ ਰਹੀ ਹੈ ਔਰ ਸਵੈਂਭੂ ਸ਼ਿਵਲਿੰਗ ਹੈ, ਸ਼ਿਵਲਿੰਗ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਔਰ ਜੋ ਲੋਕ ਇੱਥੇ ਦ- ਜਲ ਚੜਾ ਰਹੇ ਨੇ ਉਹ ਦ੍ਰਿਸ਼ ਵੀ ਤੁਹਾਨੂੰ ਦਿਖਾਵਾਂਗੇ। ਅੱਜ ਕਿਰਪਾ ਪ੍ਰਾਪਤ ਕਰ ਰਹੇ ਹਾਂ। ਸੋ ਬਿਲਕੁਲ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਅੰਦਰ ਦੀਆਂ ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਇਸ ਵਕਤ ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੰਗਲਾ ਸ਼ਿਵਾਲੇ ਮੰਦਿਰ ਦੇ ਅੰਦਰ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨੀ ਭਾਰੀ ਗਿਣਤੀ ਦੇ ਵਿੱਚ ਸ਼ਰਧਾਲੂ ਇਸ ਵਕਤ ਇੱਥੇ ਮੌਜੂਦ ਨੇ।
ਅ, ਜੋ ਜਲ ਚੜਾਇਆ ਜਾ ਰਿਹਾ ਹੈ, ਅੱਕ, ਧਤੂਰਾ, ਬੇਲ ਦੇ ਪੱਤੇ, ਭਾਂਤ ਭਾਂਤ ਦੇ ਜੋ ਕਿ ਫੁੱਲ ਵੈ, ਫੁ- ਅ, ਫੁੱਲ ਹੈ, ਫਲ ਵੈ, ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਨੇ ਜੋ ਕਿ ਅ, ਚੜਾਈਆਂ ਜਾਣ ਵਾਲੀਆਂ, ਇੱਥੇ ਅਰਪਿਤ ਕੀਤੀਆਂ ਜਾਣ ਵਾਲੀਆਂ, ਭਗਵਾਨ ਸ਼ਿਵ ਨੂੰ ਅਰਪਿਤ ਕੀਤੀਆਂ ਜਾ ਰਹੀਆਂ ਨੇ। ਸ਼ਿਵਰਾਤਰੀ ਦਾ ਇਹ ਮਹਾਪਰਵ ਹੈ ਜੋ ਕਿ ਧੂਮਧਾਮ ਦੇ ਨਾਲ ਲੁਧਿਆਣਾ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਸਿਰਫ ਲੁਧਿਆਣਾ ਹੀ ਨਹੀਂ, ਪੂਰੇ ਵਿਸ਼ਵ ਦੇ ਵਿੱਚ ਜੋ ਕਿ ਇਹ ਪ- ਮਹਾਪਰਵ ਹੈ ਜੋ ਕਿ ਮਨਾਇਆ ਜਾ ਰਿਹਾ ਹੈ। ਔਰ ਇਹ ਸ਼ਿਵਾਲੇ ਹੈ ਜੋ ਕਿ ਬਹੁਤ ਪ੍ਰਾਚੀਨ ਸ਼ਿਵਾਲੇ ਹੈ। ਇਸ ਬਾਰੇ ਜਾਣਕਾਰੀ ਵੀ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਵਾਵਾਂਗੇ ਅ, ਜੋ ਇਸ ਵਕਤ ਇੱਥੇ ਮੌਜੂਦ ਨੇ। ਔਰ ਦੇਖ ਸਕਦੇ ਹੋ ਕਿ ਅ, ਅੰਦਰ ਵੀ ਉਸੇ ਤਰੀਕੇ ਦੇ ਨਾਲ ਜੋ ਕਿ ਅ, ਰਸ਼ ਬਹੁਤ ਜ਼ਿਆਦਾ ਹੈ, ਸੰਗਤਾਂ ਬਹੁਤ ਜ਼ਿਆਦੀਆਂ ਨੇ। ਅ, ਜੀ ਸਭ ਜੈ ਸ਼ੰਕਰ ਜੀ।
ਜੈ ਸ਼ੰਕਰ ਜੀ।
ਅ, ਜੀ ਬਿਲਕੁਲ, ਸੰਗਤਾਂ ਬਹੁਤ ਜ਼ਿਆਦਾ ਭਾਰੀ ਗਿਣਤੀ ਚ ਆ ਰਹੀਆਂ ਨੇ। ਅ, ਕਿਵੇਂ ਦਾ ਇਹ ਅਲੌਕਿਕ ਦ੍ਰਿਸ਼ ਹੈ?
ਇਹ ਭਗਵਾਨ ਭੋਲੇਨਾਥ ਦੀ ਅਪਾਰ ਕਿਰਪਾ, ਪ੍ਰਾਚੀਨ ਸ਼ਿਵਾਲਾ, ਇੱਥੋਂ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਔਰ ਲੋਕਾਂ 'ਚ ਬਹੁਤ ਉਤਸ਼ਾਹ ਹੈ। ਅੱਜ ਰਾਮ ਮੰਦਿਰ ਬਣਨ ਤੋਂ ਬਾਅਦ ਸਨਾਤਨ ਧਰਮ 'ਚ ਜ਼ਿਆਦਾ ਜ਼ੋਰ ਆ ਗਿਆ ਔਰ ਸਾਰੇ ਲੋਕ ਘਰਾਂ 'ਚੋਂ ਨਿਕਲ ਕੇ ਭਗਵਾਨ ਭੋਲੇਨਾਥ ਦਾ ਦੀਦਾਰ ਕਰਨ ਆ ਰਹੇ ਹਨ।
ਸੋ ਬਿਲਕੁਲ ਰਾਤ ਤੋਂ ਹੀ ਇਸੇ ਤਰੀਕੇ ਦੇ ਨਾਲ ਜੋ ਕਿ ਅਲੌਕਿਕ ਦ੍ਰਿਸ਼ ਹੈ।
ਰਾਤ ਇਹ ਰਾਤ ਬਾਰਾਂ ਵਜੇ ਤੋਂ ਲੈ ਕੇ ਹੁਣ ਤੱਕ ਇੱਦਾਂ ਨਿਰੰਤਰ ਚੱਲ ਰਿਹਾ, ਇਸੇ ਤਰ੍ਹਾਂ ਚੱਲਦਾ ਰਹੇਗਾ ਸ਼ਾਮ ਤੱਕ।
ਸੋ ਬਿਲਕੁਲ ਅ, ਜੋ ਇਹ ਤਸਵੀਰਾਂ ਨੇ ਜੋ ਰਾਤ ਤੋਂ ਹੀ ਇਸੇ ਤਰੀਕੇ ਦੇ ਨਾਲ ਬਣੀਆਂ ਹੋਈਆਂ ਨੇ। ਅ, ਜੋ ਬਿਲਕੁਲ ਥੋੜਾ ਇਤਿਹਾਸ ਦੇ ਬਾਰੇ ਵੀ ਜਾਣੂ ਕਰਾ ਦਿਓ, ਪ੍ਰਾਚੀਨ ਮੰਦਿਰ ਹੈ, ਬਹੁਤ ਮਾਨਿਅਤਾ ਹੈ।
ਇਹ ਪ੍ਰਾਚੀਨ ਪ੍ਰਾਚੀਨ ਸੌ ਸਾਲ ਪੁਰਾਣਾ ਮੰਦਿਰ ਹੈ। ਇੱਥੇ ਜਿਹੜਾ ਸ਼ਿਵਲਿੰਗ ਹੈ, ਸਵਯੰ ਪ੍ਰਗਟ ਸ਼ਿਵਲਿੰਗ ਹੈ ਔਰ ਇਹ ਸਥਾਪਿਤ ਨਹੀਂ ਕੀਤਾ, ਆਪਣੇ ਆਪ ਪ੍ਰਗਟ ਹੋਇਆ ਹੈ ਔਰ ਇਹਦਾ ਬਹੁਤ ਵੱਡਾ ਇਤਿਹਾਸ ਹੈ। ਤੁਸੀਂ ਫੇਰ ਆਈਓ, ਇਹਦਾ ਇਤਿਹਾਸ ਸਾਰਾ ਦੱਸਾਂਗੇ।
ਸੋ ਬਿਲਕੁਲ ਅ, ਜੋ ਕਿ ਅ, ਮੰਦਿਰ ਹੈ ਜੋ ਕਿ ਸੰਗਲਾ ਵਾਲੇ ਸ਼ਿਵਾਲੇ ਦੇ ਨਾਮ ਤੋਂ ਅ, ਜੋ ਕਿ ਜਾਣਿਆ ਜਾਂਦਾ ਵਾ ਔਰ ਭਾਰੀ ਗਿਣਤੀ ਦੇ ਵਿੱਚ ਅ, ਜੋ ਇੱਥੇ ਅ, ਜੋ ਸੰਗਤਾਂ ਨੇ ਮੌਜੂਦ ਨੇ ਔਰ ਨਤਮਸਤਕ ਹੋ ਰਹੀਆਂ ਨੇ, ਪੂਜਾ ਕਰ ਰਹੀਆਂ ਨੇ, ਭਗਵਾਨ ਸ਼ਿਵ ਦੀ ਆਰਾਧਨਾ ਕੀਤੀ ਜਾ ਰਹੀ ਹੈ ਔਰ ਅ, ਜੋ ਕਿ ਗਿਣਤੀ ਬਹੁਤ ਜ਼ਿਆਦਾ ਵੈ। ਇਸੇ ਤਰੀਕੇ ਨਾਲ ਰਾਤ ਤੋਂ ਹੀ ਅ, ਸ਼ਰਧਾਲੂ ਨੇ ਜੋ ਅ, ਕਤਾਰਾਂ ਦੇ ਵਿੱਚ ਲੱਗੇ ਹੋਏ ਸੀ। ਸੋ ਹੁਣ ਅ, ਜੋ ਸਵੇਰ ਦੇ ਤਕਰੀਬਨ ਨੌ ਸਵਾ ਨੌ ਵਜੇ ਦਾ ਸਮੇਂ ਹੈ ਔਰ ਇਸ ਸਮੇਂ ਵੀ ਸ਼ਰਧਾਲੂ ਇਸੇ ਤਰੀਕੇ ਦੇ ਨਾਲ ਕਤਾਰਾਂ ਦੇ ਵਿੱਚ ਲੱਗੇ ਹੋਏ ਨੇ ਔਰ ਅ, ਜੋ ਕਿ ਨਤਮਸਤਕ ਹੋ ਰਹੇ ਨੇ। ਅੱਕ, ਧਤੂਰਾ, ਬੇਲ ਦੇ ਪੱਤੇ ਹੋਣ, ਅ, ਬਿਰਲ ਹੋਵੇ, ਇਸ ਦੇ ਨਾਲ ਨਾਲ ਜੋ ਕਿ ਦੁੱਧ, ਦਹੀਂ, ਅ, ਇਸ ਜਲ ਅਰਪਿਤ ਕੀਤਾ ਜਾ ਰਿਹਾ ਹੈ। ਭਾਂਤ ਭਾਂਤ ਦੇ ਪੁਸ਼ਪ ਹੈ ਜੋ ਅਰਪਿਤ ਕੀਤੇ ਜਾ ਰਹੇ ਆ। ਭਗਵਾਨ ਸ਼ਿਵ ਦੀ ਕਿਰਪਾ ਪ੍ਰਾਪਤ ਕੀਤੀ ਜਾ ਰਹੀ ਹੈ। mahashivratri ਦਾ ਮਹਾਪਰਵ ਹੈ। ਇਸ ਦਿਨ ਜੋ ਕਿ ਭਗਵਾਨ ਸ਼ਿਵ ਦੀ ਆਰਾਧਨਾ ਕਰਨ ਦੇ ਨਾਲ ਹਰ ਮਨੋਕਾਮਨਾ ਤੁਹਾਡੀ ਪੂਰੀ ਹੋਵੇਗੀ, ਹਰ ਇੱਛਾ ਹੈ ਜੋ ਤੁਹਾਡੀ ਪੂਰੀ ਹੋਵੇਗੀ ਔਰ ਸ਼ਰਧਾਲੂ ਬਹੁਤ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ। ਅ, ਕਿਰਪਾ ਪ੍ਰਾਪਤ ਕਰਨ ਦੇ ਲਈ, ਬਿਲਕੁਲ ਆਸ਼ੀਰਵਾਦ ਪ੍ਰਾਪਤ ਕਰਨ ਲਈ ਭਗਵਾਨ ਸ਼ਿਵ ਦੀ ਕਿਰਪਾ ਆਸ਼ੀਰਵਾਦ ਇੱਥੇ ਜੋ ਕਿ ਅ, ਬਣੀ ਹੋਈ ਹੈ। ਇਹ ਮੰਦਿਰ ਜੋ ਕਿ ਬਹੁਤ ਪ੍ਰਾਚੀਨ ਮੰਦਿਰ ਹੈ, ਤਕਰੀਬਨ ਅ, ਸੌ ਸਾਲ ਤੋਂ ਜ਼ਿਆਦਾ ਪੁਰਾਣਾ ਇਸ ਮੰਦਿਰ ਦਾ ਇਤਿਹਾਸ ਹੈ ਔਰ ਮੰਦਿਰ ਦੇ ਵਿੱਚ ਅ, ਜੋ ਇਹ ਦ੍ਰਿਸ਼ ਨੇ, ਅਲੌਕਿਕ ਦ੍ਰਿਸ਼ ਨੇ, ਅ, ਜੋ ਸੰਗਤਾਂ ਨੇ ਇਸ ਵਕਤ ਦੇਖ ਸਕਦੇ ਹੋ ਕਿਵੇਂ ਅ, ਜੋ ਕਿ ਅ, ਜਲ ਚੜਾ ਰਹੇ ਨੇ, ਪੁਸ਼ਪ ਅਰਪਿਤ ਕਰ ਰਹੇ ਨੇ ਔਰ ਕਿਰਪਾ ਜੋ ਕਿ ਬਣੀ ਹੋਈ ਹੈ ਇੱਥੇ। ਔਰ ਅ, ਸੰਗਤਾਂ ਨੂੰ ਜੋ ਕਿ ਗਿਣਤੀ ਭਾਰੀ ਹੋਣ ਕਰਕੇ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ, ਪ੍ਰਾਈਵੇਟ ਸਿਕਿਉਰਿਟੀਜ਼ ਵੀ ਲਗਾਈਆਂ ਹੋਈਆਂ ਤਾਂ ਕਿ ਕਿਸੇ ਤਰ੍ਹਾਂ ਦੀ ਅਸੁਵਿਧਾ ਨਾ ਹੋ ਸਕੇ, ਸੰਗਤਾਂ ਨੂੰ ਮੱਥਾ ਟੇਕਣ ਦੇ ਵਿੱਚ ਜੋ ਕਿ ਕੋਈ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਔਰ ਇਸ ਖੂਬਸੂਰਤ ਸਜਾਇਆ ਹੋਇਆ ਵਾ, ਅੰਦਰ ਵੀ ਦੇਖ ਸਕਦੇ ਹੋ ਕਿ ਗੇਂਦੇ ਦੇ ਫੁੱਲਾਂ ਦੇ ਨਾਲ, ਪੱਤੀਆਂ ਦੇ ਨਾਲ ਹਾਰ ਜੋ ਕਿ ਅਲੱਗ-ਅਲੱਗ ਤਰ੍ਹਾਂ ਦੇ ਬਹੁਤ ਸੁੰਦਰ ਤਰੀਕੇ ਦੇ ਨਾਲ ਅੰਦਰੋਂ ਵੀ ਸ਼ਿਵਾਲੇ ਹੈ ਜੋ ਕਿ ਅ, ਸਜਾਇਆ ਹੋਇਆ ਵਾ। ਔਰ ਬਿਲਕੁਲ ਅੱਜ ਅ, ਜੋ ਕਿ ਮਾਨਿਅਤਾ ਹੈ ਕਿ ਭਗਵਾਨ ਸ਼ਿਵ ਤੇ ਮਾਂ ਪਾਰਵਤੀ ਦੀ ਅੱਜ ਸ਼ਾਦੀ ਹੈ ਔਰ ਅ, ਲਿਖਿਆ ਵੀ ਹੋਇਆ ਵਾ ਅੰਦਰ ਮੰਦਿਰ ਦੇ ਸ਼ਾਦੀ ਵਾਲਾ ਘਰ। ਔਰ ਸ਼ਿਵਾਲੇ ਦੇ ਅੰਦਰ ਦੇਖ ਸਕਦੇ ਹੋ ਕਿੰਨੇ ਖੂਬਸੂਰਤ ਤਰੀਕੇ ਦੇ ਨਾਲ ਸਜਾਵਟ ਕੀਤੀ ਹੋਈ ਹੈ ਔਰ ਸ਼ਰਧਾਲੂ ਨੇ ਜੋ ਸਵੇਰ ਤੋਂ ਹੀ ਇੱਥੇ ਨਤਮਸਤਕ ਹੋਣ ਲਈ ਆ ਰਹੇ ਨੇ। ਕਤਾਰਾਂ ਰਾਤ ਦੀਆਂ ਲੱਗੀਆਂ ਹੋਈਆਂ ਨੇ। ਪਹਿਲੀ ਪੂਜਾ ਤਕਰੀਬਨ ਰਾਤ ਸਵਾ ਬਾਰਾਂ ਵਜੇ ਦੀ ਸ਼ੁਰੂ ਹੋਈ ਹੈ ਔਰ ਅ, ਜੋ ਇੱਥੇ ਮੱਥਾ ਟੇਕਿਆ ਜਾ ਰਿਹਾ ਹੈ, ਨਤਮਸਤਕ ਹੋਇਆ ਜਾ ਰਿਹਾ ਹੈ। ਸੋ ਇਹ ਤਸਵੀਰਾਂ ਨੇ ਜੋ ਕਿ ਲੁਧਿਆਣੇ ਤੋਂ ਤੁਹਾਨੂੰ ਸਾਂਝੀਆਂ ਕੀਤੀਆਂ ਸੀਗੀਆਂ ਸੰਗਲਾ ਵਾਲੇ ਸ਼ਿਵਾਲੇ ਦੀਆਂ, ਜਿੱਥੇ ਕਿ ਬਹੁਤ ਭਾਰੀ ਗਿਣਤੀ ਦੇ ਵਿੱਚ ਸ਼ਰਧਾਲੂ ਮੌਜੂਦ ਨੇ। ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।